ਲੁਧਿਆਣਾ 'ਚ 19 ਜੂਨ ਨੂੰ ਵੋਟਾਂ ਹੋਣੀਆਂ ਨੇ, ਪਰ ਇਸ ਤੋਂ ਪਹਿਲਾਂ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਆਰਡਰ ਜਾਰੀ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਕਿ 194 ਪੋਲਿੰਗ ਬੂਥਾਂ ਦੇ ਉੱਤੇ 235 ਦੇ ਕਰੀਬ ਜਿਹੜੇ ਆ ਕੈਮਰੇ ਉਹ ਲਗਾਏ ਜਾਣਗੇ। ਉਹ ਕੈਮਰੇ ਜਿਹੜੇ ਹਾਈ ਰੈਗੂਲੇਸ਼ਨ ਦੇ ਹੋਣਗੇ ਔਰ ਉਸ ਨੂੰ ਵਾਈਫਾਈ ਦੇ ਨਾਲ ਕਨੈਕਟ ਕੀਤਾ ਗਿਆ ਹੈ। ਹਾਲਾਂਕਿ ਦੱਸ ਦਈਏ ਕਿ ਇਸ ਦੀ ਮੋਨੀਟਰਿੰਗ ਜਿਹੜੀ ਹੈ ਡਿਪਟੀ ਕਮਿਸ਼ਨਰ ਲੁਧਿਆਣਾ ਕਰਨਗੇ ਔਰ 19 ਤਰੀਕ ਨੂੰ ਹੋਣ ਵਾਲੀਆਂ ਵੋਟਾਂ ਦੀ ਜਿਹੜੀ ਮੋਨੀਟਰਿੰਗ ਹੈ ਉਹ ਕੀਤੀ ਜਾਵੇਗੀ। ਔਰ ਇਸ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ 41 ਕੈਮਰੇ ਜਿਹੜੇ ਆ ਉਹ ਬਾਹਰ ਲੱਗਣਗੇ, ਬਾਹਰ ਜਿਹੜੇ ਪੋਲਿੰਗ ਸਟੇਸ਼ਨਾਂ ਦੇ ਬਾਹਰ ਜਿਹੜੀ ਦੇਖ ਰੇਖ ਕਰਨਗੇ। ਔਰ ਇਸ ਦੇ ਵਿੱਚੋਂ ਅਗਰ ਗੱਲ ਕੀਤੀ ਜਾਵੇ ਤਾਂ 194 ਜਿਹੜੇ ਪੋਲਿੰਗ ਸਟੇਸ਼ਨਾਂ ਤੇ ਇਹ ਕੈਮਰੇ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੀਆਂ ਨਿਰਪੱਖ ਜਿਹੜੀਆਂ ਨੇ ਇਹ ਚੋਣਾਂ ਹੋ ਸਕਣ ਔਰ ਕਿਸੇ ਤਰੀਕੇ ਦੀ ਉਮੀਦਵਾਰ ਨੂੰ ਜਿਹੜੀ ਆ ਉਹ ਸ਼ਿਕਾਇਤ ਨਾ ਹੋਵੇ। ਤਾਂ ਇਹ ਕਿਹਾ ਜਾ ਸਕਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਉਹ ਜ਼ਰੂਰ ਮੁਕੰਮਲ ਕਰ ਲਈਆਂ ਗਈਆਂ ਨੇ ਔਰ 19 ਤਰੀਕ ਨੂੰ ਜਿਹੜੀ VOTING ਦੀ ਪ੍ਰਕਿਰਿਆ ਹੋਵੇਗੀ ਉਸ ਦੀ ਸਾਰੀ ਜਿਹੜੀ ਨਿਗਰਾਨੀ ਹੈ ਉਹ ਡਿਪਟੀ ਕਮਿਸ਼ਨਰ ਇਹਨਾਂ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਜਿਹੜੀ ਹੈ ਉਸ ਤੇ ਨਜ਼ਰ ਰੱਖਣਗੇ। ਲੁਧਿਆਣਾ ਤੋਂ ਰਜਿੰਦਰ ਅਰੋੜਾ, TV9 Punjab.